ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Welcome ਆਪਣੇ YouTube channel 'ਤੇ, ਜੋ ਕਿ ਆਪਾਂ ਤੁਹਾਨੂੰ ਪਤਾ ਪਹਿਲਾਂ ਵੀ ਵਲੋਗ ਆਪਣੇ ਚੱਲ ਰਹੇ ਆ, ਜੋ ਕਿ ਆਪਾਂ ਗਏ ਸੀਗੇ ਪੁਰਤਗਾਲ ਘੁੰਮਣ ਦੇ ਲਈ। ਇਹ ਹੈ ਜੀ ਪੁਰਤਗਾਲ ਦਾ ਲਿਸਬਨ ਸਿਟੀ, ਅਤੇ ਤੁਸੀਂ ਦੇਖੋਗੇ ਹੁਣ ਅਸੀਂ ਲਿਸਬਨ ਸਿਟੀ ਦੇ ਵਿੱਚ ਹਾਂ ਅਤੇ ਅਸੀਂ ਹੁਣ ਪ੍ਰੋਗਰਾਮ ਬਣਾ ਰਹੇ ਹਾਂ ਕਿ ਆਊਟ ਆਫ ਸਿਟੀ ਜਾਣ ਦਾ, ਅਤੇ ਸਿਟੀ ਦੇ ਵਿੱਚ ਬਹੁਤ ਹੀ ਜ਼ਿਆਦਾ ਟਰੈਫਿਕ ਸੀਗਾ ਅਤੇ ਹੁਣ ਅਸੀਂ ਜਾ ਰਹੇ ਹਾਂ ਬਾਹਰ ਨੂੰ। ਅਤੇ ਤੁਸੀਂ ਗੈਸ ਕਰੋ ਵੀ ਆਪਾਂ ਕਿਹੜੀ ਸਿਟੀ ਦੇ ਵਿੱਚ ਜਾ ਰਹੇ ਹਾਂ। ਪਰ ਹੁਣ ਆਹ ਜਿਹੜਾ ਤੁਸੀਂ ਦੇਖੋਗੇ ਨਾ, ਆਹ ਜਿਹੜਾ ਬ੍ਰਿਜ ਹੈ ਲਿਸਬਨ ਦਾ, ਸਭ ਤੋਂ ਲੌਂਗ ਬ੍ਰਿਜ ਹੈ ਇਹ, ਬਹੁਤ ਹੀ ਵੱਡਾ ਬ੍ਰਿਜ ਹੈ ਇਹ ਇੱਥੋਂ ਦਾ। ਇੱਥੋਂ ਤੁਸੀਂ ਸਾਈਡ 'ਤੇ ਦੇਖੋ, ਸਾਰੀ ਸਿਟੀ ਦਾ ਬਹੁਤ ਹੀ ਸੋਹਣਾ ਵਿਊ ਆਉਂਦਾ। ਅਤੇ ਇਹ ਜੋ ਬ੍ਰਿਜ ਆ, ਇੱਕ ਸਾਹਮਣੇ ਤੁਹਾਨੂੰ ਉਹ ਜੀਸਸ ਦੀ ਸਟੈਚੂ ਦਿਖ ਰਿਹਾ, ਮੂਰਤੀ। ਇਹ ਤੁਸੀਂ ਆਸੇ-ਪਾਸੇ ਸਾਰੇ ਸਿਟੀ 'ਚ ਕਿਤੇ ਵੀ ਚਲੇ ਜਾਓ, ਤੁਹਾਨੂੰ ਇਹ ਹਰ ਥਾਂ ਤੋਂ ਨਜ਼ਰ ਆਊਗਾ। ਇਹ ਤੁਹਾਨੂੰ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਇਹਨਾਂ ਨੇ ਬਣਾਇਆ ਹੋਇਆ। ਅਤੇ ਹੁਣ ਅਸੀਂ ਆਹ ਜਿਹੜਾ ਪੁਲ ਆ ਉੱਥੋਂ ਥੱਲੇ ਉਤਰ ਰਹੇ ਸੀਗੇ, ਅਤੇ ਸਾਹਮਣੇ ਦੇਖੋ ਜੋ ਵੀ ਅਸੀਂ ਜਾ ਰਹੇ ਹਾਂ ਅਗਲੇ ਸ਼ਹਿਰ ਦੇ ਵਿੱਚ, ਅਤੇ ਗੈਸ ਕਰੋ ਵੀ ਕਿਹੜਾ ਸ਼ਹਿਰ ਹੈ। ਪਹੁੰਚ ਗਏ ਆਪਾਂ ਅਗਲੇ ਸ਼ਹਿਰ ਦੇ ਵਿੱਚ, ਅਤੇ ਬਹੁਤ ਹੀ ਸੋਹਣਾ ਵਿਊ ਸੀਗਾ। ਪਰ ਆਪਾਂ ਗਏ ਉੱਥੇ ਗਰਮੀ ਦਾ ਕਰਕੇ ਸੀ ਵੀ ਚਲੋ ਥੋੜ੍ਹਾ ਬਹੁਤਾ ਮੌਸਮ ਵਧੀਆ, ਬੀਚ 'ਤੇ ਨਹਾ ਨੂਹ ਕੇ ਆਵਾਂਗੇ, ਪਰ ਚਲੋ ਮੌਸਮ ਖਰਾਬ ਹੋ ਗਿਆ ਉੱਥੇ ਜਾ ਕੇ। ਜਿਹੜੇ ਹਫ਼ਤੇ ਅਸੀਂ ਗਏ ਆ ਉਹੀ ਹਫ਼ਤੇ ਮੌਸਮ ਉਹਨਾਂ ਨੇ ਖਰਾਬ ਦੱਸਿਆ ਸੀ। ਇੱਕ ਹਫ਼ਤਾ ਪਹਿਲਾਂ ਸੀ, ਉੱਦਣ ਵੀ ਗਰਮੀ ਸੀ, ਜਦੋਂ ਵਾਪਸ ਆਇਆ ਤਾਂ ਉਸ ਦਿਨ ਵੀ ਗਰਮੀ ਸੀ। ਤੁਸੀਂ ਦੇਖੋ ਮੀਂਹ ਪੈ ਰਿਹਾ ਅਤੇ ਆਹ ਗੈਸ ਕਰੋ, ਜਿਹੜੇ ਜਿਹੜੇ ਲੋਕ ਆਹ ਏਰੀਏ 'ਚ ਗਏ ਆ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਕਿ ਆਹ ਕਿਹੜਾ ਸ਼ਹਿਰ ਆ। ਅਤੇ ਸ਼ਹਿਰ ਉੱਦਾਂ ਬਹੁਤ ਸੋਹਣਾ ਸੀਗਾ, ਬਹੁਤ ਹੀ ਜ਼ਿਆਦਾ ਗਰੀਨਰੀ ਸੀ ਆਸੇ ਪਾਸੇ। ਤੁਸੀਂ ਦੇਖੋ ਕਿੱਡੇ ਕਿੱਡੇ ਪਹਾੜ ਆ, ਅਤੇ ਬਹੁਤ ਵਧੀਆ ਵਿਊ ਵੀ ਸੀਗਾ ਅਤੇ ਬਹੁਤ ਵਧੀਆ ਉੱਥੋਂ ਦਾ ਇਨਵਾਇਰਮੈਂਟ ਸੀਗਾ। ਤੁਸੀਂ ਇੱਥੇ ਜਿੱਦਾਂ ਰਾਊਂਡ ਬੋਰਡ ਬਹੁਤ ਜ਼ਿਆਦਾ ਇੱਥੇ, ਅਤੇ ਹਰ ਰਾਊਂਡ ਬੋਰਡ 'ਤੇ ਜਿੱਦਾਂ ਸਟੈਚੂ ਬਣੇ ਹੋਏ ਆ, ਕੁਛ ਨਾ ਕੁਛ ਬਣਿਆ ਹੋਇਆ। ਲਓ ਜੀ, ਇਹ ਆਪਾਂ ਸ਼ਹਿਰ ਆ ਲਗੋਸ, ਬਹੁਤ ਹੀ ਸੋਹਣਾ ਸ਼ਹਿਰ ਆ। ਹੁਣ ਅਸੀਂ ਸ਼ਾਮ ਨੂੰ ਆਪਣਾ ਖਾਣ ਪੀਣ ਚੱਲੇ ਸੀਗੇ, ਅਤੇ ਤੁਸੀਂ ਦੇਖੋਗੇ ਕਿ ਚਲੋ ਜੀ ਆਪਾਂ ਉੱਥੋਂ ਖਾ ਪੀ ਕੇ ਬਾਹਰ ਨੂੰ ਨਿਕਲੇ ਹਾਂ, ਅਤੇ ਹੁਣ ਅਸੀਂ ਜਾ ਰਹੇ ਹਾਂ ਅਗਲੀ ਸਿਟੀ, ਜੋ ਕਿ ਗੈਸ ਕਰੋ ਹੁਣ ਆਪਾਂ ਕਿਹੜੇ ਸ਼ਹਿਰ ਵਿੱਚ ਜਾ ਰਹੇ ਹਾਂ। ਅਤੇ ਬਸ ਆਪਾਂ ਹੁਣ ਜਿੰਨੇ ਕੁ ਦਿਨ ਸੀ ਘੁੰਮਣ ਦੇ ਲਈ ਗਏ ਸੀ ਇੱਕ ਹਫ਼ਤਾ, ਅਤੇ ਤੁਸੀਂ ਦੇਖੋ ਬਸ ਆਪਾਂ ਵੈਸੇ ਜਿੱਦਾਂ ਹੁਣ ਆਹ ਇੱਥੋਂ ਤੁਸੀਂ ਗੈਸ ਕਰੋ ਵੀ ਕਿਹੜੇ ਸ਼ਹਿਰ ਵਰਗਾ ਆਹ ਸ਼ਹਿਰ ਲੱਗਦਾ। ਜਿਵੇਂ ਕਿ ਅਸੀਂ ਸਾਈਪਰਸ ਤੋਂ ਆਏ ਹਾਂ, ਉੱਥੇ ਵੀ ਇਹੋ ਜਿਹੇ ਬਹੁਤ ਸ਼ਹਿਰ ਸੀਗੇ, ਉਹੋ ਜਿਹੇ ਸ਼ਹਿਰਾਂ ਵਰਗੀ ਸਾਨੂੰ ਫੀਲਿੰਗ ਆ ਰਹੀ ਸੀਗੀ। ਆਹ ਲਗੋਸ ਆ, ਲਗੋਸ ਦੇ ਵਿੱਚ ਅਸੀਂ ਘੁੰਮ ਰਹੇ ਸੀਗੇ ਅਤੇ ਬਹੁਤ ਸੋਹਣਾ ਸ਼ਹਿਰ ਸੀਗਾ। ਅਤੇ ਗਰਮੀਆਂ ਦੇ ਵਿੱਚ ਤਾਂ ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗਦਾ ਇਹ, ਕਿਉਂਕਿ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਇੱਥੇ ਟੂਰਿਸਟ ਆਉਂਦੇ ਆ। ਅਤੇ ਆਹ ਅਸੀਂ ਬਾਹਰ ਆਏ ਉੱਥੋਂ, ਕਿਉਂਕਿ ਹੁਣ ਅਸੀਂ ਵਾਪਸ ਆਉਣਾ ਸੀ, ਅਗਲੇ ਸ਼ਹਿਰ ਵਿੱਚ ਜਾਣਾ ਸੀਗਾ। ਅਸੀਂ ਕਿਹਾ ਚਲੋ ਲਗੋਸ ਦੇ ਆਊਟਸਾਈਡ ਜਿੱਥੇ ਬੀਚ ਬਣੇ ਹੋਏ ਆ ਉੱਧਰ ਜਾ ਕੇ ਆਉਣੇ ਆ।
ਹੁਣ ਅਸੀਂ ਇੱਧਰ ਬੀਚ ਸਾਈਡ ਗਏ ਸੀਗੇ ਅਤੇ ਸੋਚਿਆ ਸੀ ਚਲੋ ਇੱਥੇ ਰੈਂਟ 'ਤੇ ਆਪਣਾ ਕੋਈ ਸ਼ਿਪ ਵਗੈਰਾ ਲੈਂਦੇ ਹਾਂ, ਪਰ ਚਲੋ ਚੱਲ ਹੀ ਨਹੀਂ ਸੀ ਰਹੇ ਕਿਉਂਕਿ ਹਜੇ ਸਮਰ ਸਟਾਰਟ ਹੋ ਰਿਹਾ ਸੀਗਾ ਅਤੇ ਇਸ ਕਰਕੇ ਇੱਥੇ ਕੁਛ ਨਹੀਂ ਸੀ ਹਜੇ ਚੱਲ ਰਿਹਾ। ਤਾਂ ਕਰਕੇ ਅਸੀਂ ਸਿਰਫ ਉੱਥੇ ਗਏ ਇੱਧਰ ਨੂੰ। ਹੁਣ ਆਹ ਸਾਰਾ ਸ਼ਹਿਰ ਆ ਲਗੋਸ ਦਾ, ਆਊਟਸਾਈਡ ਘੁੰਮ ਰਹੇ ਸੀਗੇ ਅਤੇ ਬਹੁਤ ਵਧੀਆ ਸੀਗਾ, ਪਰ ਨਾ ਕਿ ਉੱਤੇ ਜ਼ਿਆਦੀਆਂ ਵੱਡੀਆਂ ਬਿਲਡਿੰਗਾਂ। ਜ਼ਿਆਦਾਤਰ ਇੱਥੇ ਇੰਗਲਿਸ਼ ਲੋਕ ਆ, ਇੱਥੇ ਜ਼ਿਆਦਾਤਰ ਗੋਰੇ ਲੋਕ ਇੱਥੇ ਬਹੁਤ ਹੀ ਜ਼ਿਆਦਾ ਘੁੰਮਣ ਲਈ ਆਉਂਦੇ ਆ ਗਰਮੀਆਂ ਦੇ ਵਿੱਚ, ਆਪਣੇ ਸਰੀਰ ਨੂੰ ਧੁੱਪ ਲਵਾਉਣ ਆਉਂਦੇ ਆ ਕਿ ਦੇਖੋ ਕਿੱਡਾ ਘੈਂਟ ਵਿਊ ਆ। ਫਿਰ ਅਸੀਂ ਇੱਥੇ ਬਾਹਰਲੀ ਸਾਈਡ ਆਏ, ਤੁਸੀਂ ਦੇਖੋ ਕਿੰਨੇ ਸ਼ਿਪ ਖੜ੍ਹੇ ਹੋਏ ਆ ਇੱਥੋਂ। ਇਹੀ ਜੇਕਰ ਗਰਮੀ ਪੂਰੀ ਹੁੰਦੀ, ਜਿਵੇਂ ਕਹਿ ਲਓ ਜੂਨ ਜੁਲਾਈ 'ਚ ਜਾਂਦੇ, ਤਾਂ ਇਹ ਆਪਾਂ ਰੈਂਟ 'ਤੇ ਲੈ ਕੇ ਵੀ ਘੁੰਮ ਸਕਦੇ ਸੀਗੇ। ਆਹ ਜਿਹੜੀ ਹੈਗੀ ਆ ਵੋਕ ਕਰਨ ਵਾਲੀ ਇਹਨਾਂ ਦੀ ਆਹ ਸਟਰੀਟ ਆ, ਸਾਰੀ ਲੱਕੜ ਦੀ ਬਣੀ ਹੋਈ ਹੈ, ਦੇਖੋ ਕਿੰਨੀ ਲੰਮੀ ਆ। ਅਤੇ ਆਹ ਬੀਚ ਸੀ ਜਿਹੜਾ ਤੁਹਾਨੂੰ ਅੱਜ ਖਾਲੀ ਲੱਗ ਰਿਹਾ, ਇੱਕ ਰੇਗਿਸਤਾਨ ਵਾਂਗੂ ਲੱਗ ਰਿਹਾ। ਅਤੇ ਬੀਚ ਇਹ ਬਹੁਤ ਹੀ ਵੱਡਾ, ਕਿ ਇੰਨਾ ਵੱਡਾ ਬੀਚ ਮੈਨੂੰ ਨਹੀਂ ਲੱਗ, ਮੀਨਸ ਕਿ ਮੈਂ ਹੋਰ ਕਿਸੇ ਕੰਟਰੀ ਚਲੋ ਹਜੇ ਐਡਾ ਬੀਚ ਨਹੀਂ ਦੇਖਿਆ ਕਿ ਇੰਨੀ ਜ਼ਿਆਦਾ ਸਪੇਸ। ਦੇਖੋ ਬਹੁਤ ਹੀ ਜ਼ਿਆਦਾ ਹਵਾ ਚੱਲ ਰਹੀ ਸੀ ਉਸ ਟਾਈਮ। ਅੱਗੇ ਤੁਹਾਨੂੰ ਦਿਖਾਊਂਗਾ ਕਿੱਦਾਂ ਰੇਤਾ ਉੱਡਦਾ, ਤੁਹਾਨੂੰ ਐਂ ਲੱਗੂਗਾ ਜਿੱਦਾਂ ਦੁਬਈ ਜਾਂ ਰਾਜਸਥਾਨ ਦੇ ਵਿੱਚ ਫਿਰਦੇ ਹੁੰਦੇ ਆ ਨਾ, ਐਂ ਰੇਤਾ ਉੱਡਦਾ ਇੱਥੇ। ਵੀ ਦੇਖੋ ਕਿੰਨੀ ਵੱਡੀ ਬੀਚ ਹੈ, ਕਿੱਥੋਂ ਤੱਕ ਲੰਮੀ ਬੀਚ ਹੈ। ਇੱਥੇ ਗਰਮੀ ਦੇ ਵਿੱਚ ਕਿੰਨੇ ਲੋਕ ਇੱਥੇ ਆਉਂਦੇ ਹੋਣਗੇ। ਵੀ ਜੇਕਰ ਤੁਸੀਂ ਜਾਣਾ, ਇਹ ਵੇਖੋ ਹਵਾ ਨਾਲ ਕਿੰਨੀ ਰੇਤਾ ਉੱਡ ਰਹੀ ਹੈ, ਕਿਉਂਕਿ ਜਦੋਂ ਅਸੀਂ ਇੱਥੇ ਤੁਰ ਰਹੇ ਸੀ ਨਾ, ਸਾਡੇ ਲੱਤਾਂ ਦੇ ਉੱਤੇ ਰੇਤਾ ਵੱਜ ਰਹੀ ਸੀ, ਬਹੁਤ ਹੀ ਮੋਟੀ ਮੋਟੀ ਰੇਤਾ। ਅਤੇ ਫਿਰ ਵੀ ਜਿਹੜੇ ਨਹਾਉਣ ਆਏ ਸੀਗੇ, ਆਪਦਾ ਸ਼ੌਂਕ ਪੂਰਾ ਕਰਨ ਆਏ ਸੀਗੇ, ਉਹ ਨਹਾ ਰਹੇ ਸੀ, ਪਰ ਸਾਡੇ ਵਰਗਿਆਂ ਨੂੰ ਠੰਡ ਲੱਗ ਰਹੀ ਸੀ, ਸਾਈਡ 'ਤੇ ਦੇਖ ਰਹੇ ਸੀ ਖੜ੍ਹੇ। ਅਤੇ ਨਹਾਉਣ ਵਾਲੇ ਲੋਕ ਨਹਾ ਰਹੇ ਸੀ ਆਪਦਾ ਪੂਰਾ, ਦੇਖੋ ਕਿੱਦਾਂ ਛੱਲਾਂ ਆ ਰਹੀਆਂ, ਉਹ ਪਾਣੀ ਦੇ ਵਿੱਚ ਪੂਰਾ ਨਹਾ ਰਹੇ ਆਪਣਾ, ਉਹਨਾਂ ਨੂੰ ਕੋਈ ਠੰਡਾ ਨਹੀਂ ਲੱਗਦਾ ਪਾਣੀ। ਅਤੇ ਇੱਦਾਂ ਹੀ ਉਹ ਸਾਰੇ ਤੁਸੀਂ ਦੇਖੋ ਕਿੱਦਾਂ ਇੱਕ ਸਾਈਡ 'ਤੇ ਸਾਰੇ ਨਹਾ ਰਹੇ ਆ ਅਤੇ ਪਾਣੀ ਪੂਰਾ ਛੱਲਾਂ ਦੀਆਂ ਛੱਲਾਂ ਆ ਰਹੀਆਂ ਬਾਹਰ ਨੂੰ। ਅਤੇ ਇਸੇ ਤਰ੍ਹਾਂ ਅਸੀਂ ਘੁੰਮਦੇ ਘੁਮਾਉਂਦੇ ਅੱਗੇ ਉੱਥੋਂ ਚਾਲੇ ਪਾਏ ਅਤੇ ਅਸੀਂ ਇੱਥੋਂ ਨਿਕਲੇ। ਹੁਣ ਇੱਧਰ ਤੁਸੀਂ ਦੇਖੋ ਲਗੋਸ ਸ਼ਹਿਰ ਦਾ ਸਾਰਾ ਵਿਊ ਆ। ਅਸੀਂ ਸ਼ਹਿਰ ਦੇ ਦੂਸਰੀ ਸਾਈਡ ਆਏ ਹੋਏ ਸੀਗੇ। ਹੁਣ ਇੱਥੋਂ ਗੱਡੀ ਚੱਕੀ, ਅਸੀਂ ਕਿਹਾ ਚਲੋ ਥੋੜ੍ਹਾ ਜਿਹਾ ਅੱਗੇ ਵੀ ਚੱਲ ਕੇ ਆਉਣੇ ਆ। ਜਦੋਂ ਇੱਥੇ ਗਏ ਆ, ਸਾਨੂੰ ਲੱਗਿਆ ਜਿੱਦਾਂ ਕੋਈ ਮੱਛੀਆਂ ਮੁੱਛੀਆਂ ਫੜਨ ਵਾਲੇ ਵੀ ਹੁੰਦੇ ਆ ਨਾ, ਨਿੱਕੇ ਨਿੱਕੇ ਛੱਪੜ ਜਿਹੇ ਬਣੇ ਹੁੰਦੇ ਆ, ਤਾਂ ਉੱਥੇ ਆਪਣਾ ਉਹ ਸਿਸਟਮ ਸੀ। ਪਰ ਅਸੀਂ ਇੱਥੋਂ ਘੁੰਮ ਫਿਰ ਕੇ ਸਾਨੂੰ ਲੱਗਿਆ ਵੀ ਚਲੋ ਹੁਣ ਆਪਾਂ ਨੂੰ ਇੱਥੋਂ ਦੂਸਰੇ ਸਿਟੀ ਦੇ ਵਿੱਚ ਜਾਣਾ ਚਾਹੀਦਾ। ਫਿਰ ਅਸੀਂ ਇਹ ਸ਼ਹਿਰ ਦਾ ਤਾਂ ਚਲੋ ਜੋ ਸਾਡਾ ਟ੍ਰਿਪ ਸੀਗਾ, ਜਿਹੜੇ ਰੀਜ਼ਨ ਕਰਕੇ ਆਪਾਂ ਆਏ ਵੀ ਉੱਥੇ ਨਹਾਵਾਂਗੇ, ਬੀਚ 'ਤੇ ਜਾਵਾਂਗੇ, ਉਹ ਗੱਲ ਤਾਂ ਨਹੀਂ ਬਣੀ। ਪਰ ਤੁਸੀਂ ਦੇਖੋ ਵੀ ਜੇ ਅੱਜ ਦੇ ਟਾਈਮ ਦੇ ਵਿੱਚ ਐਡੀ ਵੱਡੀ ਬੀਚ ਆ ਅਤੇ ਗਰਮੀ ਦੇ ਵਿੱਚ ਕਿੰਨਾ ਵਧੀਆ ਹੋਊਗਾ। ਹੁਣ ਅਸੀਂ ਅੱਗੇ ਜੀ ਪਹੁੰਚ ਗਏ ਸੀ ਪੋਰਟੀਮੋ।
ਪਹਿਲਾਂ ਅਸੀਂ ਲਾਗੋਸ ਸੀ, ਹੁਣ ਆ ਗਏ ਹਾਂ ਪੋਰਤੀਮੋ ਦੀ ਹੱਦ ਵਿੱਚ, ਕਿਉਂਕਿ ਜਦੋਂ ਆਪਾਂ ਜਾਂਦੇ ਹੋਏ ਗਏ ਸੀ ਸਾਨੂੰ ਪਤਾ ਨਹੀਂ ਸੀਗਾ, ਅਸੀਂ ਬਾਈਪਾਸ 'ਤੇ ਹੋ ਗਏ ਸੀਗੇ। ਬਾਈਪਾਸ ਦੇ ਜਦੋਂ ਉੱਪਰ ਦੀ ਜਾਂਦੇ ਹਾਂ, ਰਸਤੇ 'ਚ ਕੋਈ ਪਿੰਡ ਵਗੈਰਾ ਨਹੀਂ ਆਉਂਦੇ ਗੇ। ਆਉਂਦਿਆਂ ਹੋਇਆਂ ਅਸੀਂ ਸੋਚਿਆ ਵੀ ਅਸੀਂ ਬਾਈਪਾਸ ਨਹੀਂ, ਅਸੀਂ ਪਿੰਡਾਂ ਦੇ ਵਿੱਚ ਦੀ ਜਾਣਾ। ਇਸ ਕਰਕੇ ਫਿਰ ਅਸੀਂ ਪਿੰਡ ਗਏ। ਪੋਰਤੀਮੋ ਰਾਹ ਦੇ ਵਿੱਚ ਆਇਆ, ਇਹ ਵੀ ਬਹੁਤ ਸੋਹਣਾ ਸੀਗਾ, ਪਰ ਇੱਥੋਂ ਤਾਂ ਨਜ਼ਾਰਾ ਹੀ ਆ ਗਿਆ। ਇਹ ਵੀ ਚੀਜ਼ ਤੁਹਾਨੂੰ ਨਾ ਇੱਕ ਜਦੋਂ ਪੋਰਤੀਮੋ ਤੋਂ ਅਸੀਂ ਅਗਲਾ ਜੋ ਵੀ ਸਾਡਾ ਆਪਣਾ ਵਲੋਗ ਹੋਊਗਾ ਉਹ ਜ਼ਰੂਰ ਦੇਖਿਓ ਜੇ। ਉਹਦੇ ਵਿੱਚ ਅਸੀਂ ਇੱਕ ਤੁਹਾਨੂੰ ਖਾਸ ਚੀਜ਼ ਦਿਖਾਵਾਂਗੇ ਕਿ ਬਹੁਤ ਹੀ ਵਧੀਆ ਉਹ ਚੀਜ਼, ਜਿਹੜੇ ਰਹਿੰਦੇ ਉੱਧਰ ਉਹਨਾਂ ਨੇ ਭਾਵੇਂ ਦੇਖੀ ਹੋਵੇ ਅਤੇ ਨਹੀਂ ਤਾਂ ਬਹੁਤ ਘੱਟ ਲੋਕ ਆ ਜਿਨ੍ਹਾਂ ਨੇ ਉਹ ਚੀਜ਼ ਦੇਖੀ ਹੈ, ਜਿਹੜੀ ਹਜ਼ਾਰਾਂ ਸਾਲ ਪੁਰਾਣੀ ਉਹ ਚੀਜ਼ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ ਪੋਰਤੀਮੋ ਥੱਲੇ ਆਪਾਂ ਉਤਰ ਗਏ ਹਾਂ, ਹੁਣ ਆਪਾਂ ਜਾ ਰਹੇ ਹਾਂ ਪੋਰਤੀਮੋ ਪਿੰਡ ਵਿੱਚ। ਇੱਥੇ ਬਹੁਤ ਹੀ ਜ਼ਿਆਦਾ ਅੰਗੂਰਾਂ ਦੇ, ਸੋਰੀ, ਸੰਤਰਿਆਂ ਦੇ ਬਾਗ ਸੀਗੇ ਕਿ ਜਿੱਥੇ ਸੰਤਰਿਆਂ ਦਾ ਬਹੁਤ ਹੀ ਜ਼ਿਆਦਾ ਕੰਮ ਹੋ ਸਕਦਾ। ਜੇਕਰ ਕੋਈ ਕੰਮ ਕਰਨ ਦਾ ਚਾਹਵਾਨ ਆ ਤਾਂ ਇਹ ਏਰੀਏ ਦੇ ਵਿੱਚ ਜਾ ਕੇ ਕੰਮ ਵੀ ਜ਼ਰੂਰ ਲੱਭੋ। ਜਿਹੜੇ ਲੋਕ ਪੁਰਤਗਾਲ ਵਿੱਚ ਰਹਿੰਦੇ ਆ, ਮੁੰਡੇ ਕਹਿੰਦੇ ਕਿ ਸਾਡੇ ਕੋਲ ਕੰਮ ਹੈ ਨਹੀਂ ਗਾ, ਤਾਂ ਇਸ ਏਰੀਏ ਦੇ ਵਿੱਚ ਜ਼ਰੂਰ ਟਰਾਈ ਕਰੋ। ਆਹ ਦੇਖੋ ਇੱਥੇ ਕੰਮ ਵੀ ਜ਼ਰੂਰ ਹੈਗਾ, ਕਿਉਂਕਿ ਇੱਥੇ ਸੰਤਰਿਆਂ ਦੇ ਬਹੁਤ ਹੀ ਜ਼ਿਆਦਾ ਬਾਗ ਸੀਗੇ ਅਤੇ ਆਪਣੇ ਇੰਡੀਅਨ ਉੱਥੇ ਕੰਮ ਵੀ ਕਰ ਰਹੇ ਸੀ। ਪੋਰਤੀਮੋ ਬਹੁਤ ਸੋਹਣਾ ਸੀਗਾ, ਇੱਥੇ ਬਿਲਡਿੰਗਾਂ ਬਹੁਤ ਸੋਹਣੀਆਂ ਪੋਰਤੀਮੋ ਮੀਨਸ ਕਿ ਸਿਟੀ ਦੀਆਂ। ਹੈ ਪਿੰਡ ਟਾਈਪ ਆ, ਇੱਕ ਟਾਊਨ ਆ, ਪਰ ਬਿਲਡਿੰਗਾਂ ਬਹੁਤ ਸੋਹਣੀਆਂ ਸੀ ਪੋਰਤੀਮੋ ਦੀਆਂ। ਅਤੇ ਇਹਦਾ ਵੀ ਬੀਚ ਬਹੁਤ ਹੀ ਜ਼ਿਆਦਾ ਵੱਡਾ ਸੀਗਾ। ਇਹਦੇ ਵੀ ਅਸੀਂ ਹੁਣ ਅੱਗੇ ਆ ਬੀਚ ਵੱਲ ਜਾ ਰਹੇ ਸੀਗੇ ਅਤੇ ਇਹ ਹਜੇ ਆਪਾਂ ਸਿਟੀ ਦੇ ਵਿੱਚ ਐਂਟਰ ਹੋਏ ਹਾਂ। ਇੱਥੇ ਮੋਲ ਵੀ ਸੀਗਾ ਕਿ ਜਿੱਥੋਂ ਆਪਾਂ ਸ਼ੋਪਿੰਗ ਕਰ ਸਕਦੇ ਸੀਗੇ, ਕਿਉਂਕਿ ਜਿਹੜੇ ਗੋਰੇ ਆਉਂਦੇ ਆ ਉਹਨਾਂ ਦੇ ਲਈ ਸਪੈਸ਼ਲ ਇਹਨਾਂ ਨੇ ਉਹੋ ਜਿਹੀਆਂ ਚੀਜ਼ਾਂ ਉੱਥੇ ਪ੍ਰੋਵਾਈਡ ਕੀਤੀਆਂ ਹੋਈਆਂ ਵੀ ਤੁਸੀਂ ਇੱਥੋਂ ਆਹ ਆਹ ਚੀਜ਼ ਕਰ ਸਕਦੇ ਆ, ਲੈ ਸਕਦੇ ਆ। ਆਹ ਦੇਖੋ ਇਹ ਪਹੁੰਚ ਗਏ ਆਪਾਂ ਜੀ ਪੋਰਤੀਮੋ ਦੀ ਬੀਚ 'ਤੇ। ਇੱਥੇ ਬਹੁਤ ਹੀ ਵਧੀਆ ਮਜ਼ਾ ਆਇਆ। ਉਹ ਤੁਹਾਨੂੰ ਆਪਾਂ ਅਗਲੇ ਵਲੋਗ ਦੇ ਵਿੱਚ ਜ਼ਰੂਰ ਦਿਖਾਵਾਂਗੇ। ਅਗਲਾ ਵਲੋਗ ਆਪਣਾ ਜ਼ਰੂਰ ਦੇਖੋ ਜੇ। ਤੁਹਾਨੂੰ ਦੱਸਿਆ ਵੀ ਆਪਾਂ ਕੁਛ ਸਪੈਸ਼ਲ ਕੀਤਾ ਸੀ ਇੱਥੇ, ਅਤੇ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਪ੍ਰੋਪਰ ਉਹ ਚੀਜ਼ ਦਿਖਾਵਾਂਗੇ ਕਿ ਆਪਾਂ ਅਗਲੇ ਵਲੋਗ 'ਚ ਕਿੱਥੇ ਗਏ ਅਤੇ ਕਿਹੜੇ ਸ਼ਹਿਰ ਗਏ, ਕਿੰਨੇ ਸਾਲ ਪੁਰਾਣਾ ਸ਼ਹਿਰ ਸੀ, ਉਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿਸਟਰੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਅਤੇ ਆਪਣੇ ਚੈਨਲ ਨਾਲ ਬਣੇ ਰਹੋ, ਸਬਸਕ੍ਰਾਈਬ।